ਟੈਨਿਸ ਵਾਲੀ ਜਿਹੜੀ ਗੇਂਦ ਹੁੰਦੀ ਆ ਨਾ, ਸਮਝ ਲਓ ਉਹ ਬਣ ਗਈ। ਬਾਗ ਦੇ ਵਿੱਚ ਬਾਈ ਜੀ ਕਣਕ ਨੂੰ ਛੱਡ ਕੇ, ਝੋਨੇ ਨੂੰ ਛੱਡ ਕੇ ਹੋਰ ਤੁਸੀਂ ਸਾਰੀਆਂ ਸਬਜ਼ੀਆਂ ਹੀ ਲਾ ਸਕਦੇ ਆ। ਬਾਗ ਆ, 2.5 ਸਾਲ ਹੋ ਗਏ ਆ, ਨਾਲ ਤਿੰਨ ਫਸਲਾਂ ਗੋਭੀ ਦੀਆਂ ਲਈ ਜਾਂਦੇ, ਨਾਲ ਆਪਣਾ ਬਾਗ ਵੀ ਆ ਜਿਹੜਾ ਤਿਆਰ ਹੋਈ ਜਾਂਦਾ। ਬਾਗ ਲਾਉਣ ਵਾਸਤੇ ਸਭ ਤੋਂ ਪਹਿਲਾਂ ਮਿੱਟੀ ਟੈਸਟ ਕਰੋ ਤੇ ਜ਼ਿਲ੍ਹੇ ਦੇ ਆਪਦੇ ਬਾਈ ਜੀ HDO ਨਾਲ ਜ਼ਰੂਰ ਗੱਲਬਾਤ ਕਰਿਓ ਜੀ। ਸਤਿ ਸ੍ਰੀ ਅਕਾਲ ਕਿਸਾਨ ਵੀਰੋ। ਤਾਂ ਅੱਜ ਆਪਾਂ ਬਾਈ ਜੀ ਆਪਣਾ ਬਾਗ ਆ ਜਿਹੜਾ ਤਕਰੀਬਨ 2.5 ਕੁ ਸਾਲ ਦਾ ਹੋ ਗਿਆ ਇਹ। ਇਹਦੇ ਵਿੱਚ ਜਿਹੜੀਆਂ ਆਪਾਂ ਗੋਭੀ ਦੀਆਂ ਤਿੰਨ ਫਸਲਾਂ ਚੱਕਦੇ ਆ। ਇਹ ਅੱਜ ਲਾਸਟ ਬਾਈ ਜੀ ਬੰਦ ਗੋਭੀ ਸੀਗੀ ਜਿਹੜੀ ਆਪਾਂ ਵਿੱਚੇ ਮਲਚਿੰਗ ਕਰਤਾ ਸਾਰਾ ਵੱਢ ਕੇ, ਜਿਹੜੀ ਇਹ ਜਿੰਨਾ ਪਤਰਾਲ ਆ ਜਿਹੜਾ ਰਹਿ ਗਿਆ ਸਾਰਾ ਬਾਗ ਨੂੰ ਬਾਈ ਜੀ ਇਹ ਖੁਰਾਕ ਮਿਲਣੀ ਆ। ਤੇ ਤੁਹਾਨੂੰ ਬੂਟੇ ਵੀ ਵਿਖਾ ਦਿੰਨੇ ਆ ਵੀ ਜਿਹੜੀ ਇਹਨੂੰ ਸਬਜ਼ੀ ਨਾਲ ਜਿਹੜੀ ਇਹਨੂੰ ਖੁਰਾਕ ਮਿਲਦੀ ਆ ਤੇ ਬੂਟੇ 'ਚ ਤਾਕਤ ਕਿੰਨੀ ਕੁ ਬਣਦੀ ਆ। ਤੁਸੀਂ ਫਰੂਟ ਵੇਖੋ ਇਹਨੂੰ ਕਿਵੇਂ ਲੱਗਾ, ਲੜੀਆਂ ਲੱਗੀਆਂ ਲੜੀਆਂ। ਟੈਨਿਸ ਵਾਲੀ ਜਿਹੜੀ ਗੇਂਦ ਹੁੰਦੀ ਆ ਨਾ, ਸਮਝ ਲਓ ਉਹ ਬਣ ਗਈ। ਇੱਥੋਂ ਹੁਣ ਜਿਹੜਾ ਚਾਂਸ ਆ ਇਹਦਾ ਡਿੱਗਣ ਦਾ, ਬੂਟੇ ਤੇ ਜਿਹੜੇ ਫਰੂਟ ਡਿੱਗਣ ਦਾ ਖਤਰਾ ਘਟ ਗਿਆ। ਹੁਣ ਆਪਾਂ ਨੂੰ ਇਹਨੂੰ ਮਲਚਿੰਗ ਕਰਕੇ ਪਾਣੀ ਨਾਲ ਵੀ ਭਰਾਂਗੇ ਤੇ ਇਹਨੂੰ ਪਾਣੀ ਫਟਕੜੀ ਵਾਲਾ ਵੀ ਇਹਨੂੰ ਵੀ ਆਪਾਂ ਬਾਗ ਨੂੰ ਸਾਰੇ ਨੂੰ ਪਾਵਾਂਗੇ, ਕਿਉਂਕਿ ਓਪਨ ਪਾਣੀ ਲਾਉਣਾ ਤੇ ਖੁੱਲ੍ਹੀ ਜਿਹੜੀ ਆਪਾਂ ਮੂੰਹੇ ਦੇ ਵਿੱਚ ਰੱਖਾਂਗੇ ਜੀ ਫਟਕੜੀ, ਤੇ ਇਹਨੂੰ ਸਾਰੇ ਨੂੰ ਲਾਵਾਂਗੇ। ਤੇ ਕਈ ਭਰਾਵਾਂ ਦੇ ਮੈਨੂੰ ਸਵਾਲ ਸੀਗੇ ਵੀ ਆਪਾਂ ਬਾਗ ਦੇ ਵਿੱਚ ਕਿਹੜੀਆਂ-ਕਿਹੜੀਆਂ ਆਈਟਮਾਂ ਲਾ ਸਕਦੇ ਹਾਂ। ਬਾਗ ਦੇ ਵਿੱਚ ਬਾਈ ਜੀ ਕਣਕ ਨੂੰ ਛੱਡ ਕੇ, ਝੋਨੇ ਨੂੰ ਛੱਡ ਕੇ ਹੋਰ ਤੁਸੀਂ ਸਾਰੀਆਂ ਸਬਜ਼ੀਆਂ ਹੀ ਲਾ ਸਕਦੇ ਆ। ਮੱਕੀ ਵੀ ਹੋ ਸਕਦਾ ਵੀ ਜੇ ਤੁਸੀਂ ਪਕਾਵੀਂ ਛੱਲੀਆਂ ਵਾਸਤੇ, ਮੰਡੀਕਰਨ ਕਰਨ ਵਾਸਤੇ ਤਾਂ ਵਿਰਲੀ ਵਿਰਲੀ ਆਪਾਂ ਲਾ ਸਕਦੇ ਹਾਂ। ਜ਼ਿਆਦਾ ਤੁਸੀਂ ਕੱਦੂ, ਤੋਰੀ, ਕਰੇਲਾ, ਵੱਲ ਜਿਹੜੀ ਆ ਜਿਵੇਂ ਸੈਂਚਰੀ ਹੋ ਗਈ ਜਾਂ ਆਪਾਂ ਕਹਿ ਦਈਏ ਮੂੰਗੀ ਹੋ ਗਈ, ਉਹ ਤੁਸੀਂ ਵਿੱਚ ਇਹਦੇ ਬਾਗ ਦੇ ਲਾ ਸਕਦੇ ਹੋ। ਜਿਹੜੀ ਕਣਕ ਆ ਬਾਈ ਜੀ, ਉਹ ਬਹੁਤ ਖਤਰਾ ਕਣਕ ਦਾ। ਕਿਉਂ ਖਤਰਾ? ਵੀ ਉਹ ਨਿਰਾ ਬਰੂਦ ਹੁੰਦਾ ਜਦੋਂ ਪੱਕ ਜਾਂਦੀ ਆ। ਬਾਈ ਚਾਂਸ ਕਿਤੇ ਰੱਬ ਨਾ ਕਰੇ ਅੱਗ ਉੱਗ ਵਗੈਰਾ ਕਿਤੇ ਲੱਗ ਜੇ ਕੋਈ ਪਾਸਿਓਂ ਆਸਿਓਂ, ਤਾਂ ਜਿਹੜਾ ਬਾਗ ਆ ਬਾਈ ਜੀ ਉਹ ਬਰਬਾਦ ਹੋ ਜਾਊਗਾ ਜਦੋਂ ਸੇਕ ਲੰਘ ਗਿਆ ਵਿੱਚ ਦੀ, ਕਿਉਂਕਿ ਬਰੂਦ ਨੂੰ ਅੱਗ ਪੈਣੀ ਹੀ ਪੈਣੀ ਆ। ਕਣਕ ਨਾ ਬੀਜੋ, ਜੇ ਬਾਗ ਛੋਟਾ ਤਾਂ ਨਾ ਬੀਜੋ, ਸਬਜ਼ੀਆਂ ਲਾ ਲਓ, ਮੂੰਗੀ ਬੀਜ ਲਓ, ਜੋ ਵੀ ਆ ਵੱਲਾਂ ਉਹ ਲਾ ਲਓ, ਗੋਭੀ ਲਾ ਲਓ। ਤੇ ਆਹ ਬਾਈ ਜੀ ਆਪਾਂ ਤਾਂ ਨਾਲ ਨਾਲ ਜਿਹੜਾ ਆਪਣਾ ਬਾਗ ਆ 2.5 ਸਾਲ ਹੋ ਗਏ ਆ, ਨਾਲ ਤਿੰਨ ਫਸਲਾਂ ਗੋਭੀ ਦੀਆਂ ਲਈ ਜਾਂਦੇ, ਨਾਲ ਆਪਣਾ ਬਾਗ ਵੀ ਆ ਜਿਹੜਾ ਤਿਆਰ ਹੋਈ ਜਾਂਦਾ। ਬਾਗ ਨੂੰ ਤੁਸੀਂ ਦੇਖ ਸਕਦੇ ਹੋ ਕੁਆਲਿਟੀ ਬਾਗ ਦੀ। ਇਹਦੇ ਵਿੱਚ ਵੀ ਆਪਣੇ ਥੋੜ੍ਹੇ ਥੋੜ੍ਹੇ ਬੂਟੇ ਆ ਜਿਹੜੇ, ਉਹਨਾਂ ਨੂੰ ਆਪਾਂ ਫਟਕੜੀ ਦੇ ਪਾਣੀ ਨਾਲ ਕਰਨਾ ਸੈੱਟ। ਤੇ ਬਾਗ ਵਾਸਤੇ ਜਿਹੜਾ ਆਪਣਾ ਰੂਟਾਵੇਟਰ ਆ ਬਾਈ, ਇਹ ਸਪੈਸ਼ਲ ਹੀ ਬਣਿਆ ਹੋਇਆ। ਇਹਨੂੰ ਜਿੰਨਾ ਵੀ ਆਪਾਂ ਜਿੱਧਰ ਨੂੰ ਕਰਨਾ ਇੱਕ ਸਾਈਡ ਨੂੰ ਓਨਾ ਕਰ ਸਕਦੇ ਆ। ਮੰਨ ਕੇ ਚੱਲੋ ਵੀ ਜਿਵੇਂ ਜਿਵੇਂ ਬਾਗ ਵੱਡਾ ਹੁੰਦਾ ਜਾਊਗਾ, ਇੱਧਰ ਨੂੰ ਕਵਰ ਹੁੰਦਾ ਜਾਊਗਾ, ਤਾਂ ਇਹਨੂੰ ਆਪਾਂ ਲਿੰਕ ਨੂੰ ਹੋਰ ਪਰਲੇ ਪਾਸੇ ਕਰਕੇ ਤੇ ਲਿੰਕ ਕੱਸ ਕੇ ਇਹਨੂੰ ਹੋਰ 4 ਫੁੱਟ ਇੱਧਰ ਕੱਢ ਸਕਦੇ ਆ। ਤਕਰੀਬਨ 2.5 ਫੁੱਟ 3 ਨਿਕਲਿਆ ਖੜਾ, ਫੁੱਟ 1.5 ਫੁੱਟ ਹੋਰ ਇਹ ਇੱਧਰ ਨਿਕਲ ਜੂਗਾ ਤੇ ਬੂਟੇ ਦੇ ਜੀ ਹੇਠ ਤਾਈਂ ਜਿਹੜੀ ਗੋਡੀ ਆ ਸਮਝ ਲਓ ਇਹ ਕਰਦਾ ਜਾਊਗਾ ਤੇ ਪੂਰਾ ਇਹਦਾ ਆਪਾਂ ਨੂੰ ਵਧੀਆ ਰਿਜ਼ਲਟ ਮਿਲਿਆ ਜੀ। ਵੱਡੇ ਬਾਗ 'ਚ ਵੀ ਆਪਾਂ ਵਰਤਦੇ ਰਹੇ ਆ ਵੀ ਕਾਹਦੇ ਬਾਗ ਲਾਈਏ। ਬਾਗ ਬਾਈ ਜੀ ਆਪਦੇ ਏਰੀਏ ਦੇ ਹਿਸਾਬ ਨਾਲ ਮਿੱਟੀ ਟੈਸਟ ਕਰਾਓ ਵੀ ਕਿਹੜੀ ਚੀਜ਼ ਆ ਜਿਹੜੀ ਤੁਹਾਡੇ ਉਸ ਏਰੀਏ ਦੇ ਵਿੱਚ ਕਾਮਯਾਬ। ਅਮਰੂਦ ਹੁੰਦਾ, ਮਾਲਟਾ ਹੁੰਦਾ ਜਾਂ ਕਿੰਨੂ ਹੁੰਦਾ ਜਾਂ ਕੋਈ ਮਸੰਮੀ ਵਗੈਰਾ ਹੁੰਦੀ ਆ, ਉਹ ਤੁਸੀਂ ਮਿੱਟੀ ਪਹਿਲਾਂ ਤਾਂ ਜ਼ਰੂਰੀ ਆ ਮਿੱਟੀ ਟੈਸਟ ਕਰਾਉਣੀ। ਆਲੂ ਬੁਖਾਰੇ ਦਾ ਬਾਗ ਜੇ ਲਾਉਣਾ ਤਾਂ ਬਾਈ ਜੀ ਉਹ ਤੁਸੀਂ ਕੇਰਾਂ ਥੋੜ੍ਹੇ ਛੋਟੇ ਲੈਵਲ ਤੋਂ ਲਾ ਸਕਦੇ ਹੋ, ਚੀਕੂ ਵੀ ਲਾ ਸਕਦੇ ਹੋ, ਛੋਟੇ ਲੈਵਲ ਤੋਂ ਸ਼ੁਰੂ ਕਰ ਲਓ, ਚੰਗਾ ਰਿਜ਼ਲਟ ਮਿਲੂਗਾ। ਪਰ ਆਪਣਾ ਤਾਂ ਜੀ ਮਾਲਟੇ ਤੇ ਆਪਣਾ ਤਾਂ ਦਿਲ ਆਇਆ ਵਿਆ ਮਾਲਟੇ ਤਾਂ ਅਸੀਂ ਤਾਂ 10.5 ਕਿੱਲੇ ਮਾਲਟੇ ਦਾ ਬਾਗ ਕਰਤਾ, ਬਾਕੀ ਸਾਰਾ ਵਾਹਣ ਜਿਹੜਾ ਉਹ ਫਿਰ ਗੋਭੀ ਵਾਸਤੇ ਵੀ ਰਿਪੀਟ ਕਰੀਦਾ, 1509 ਵਾਸਤੇ ਵੀ ਰਿਪੀਟ ਕਰੀਦਾ। ਬਾਗ ਲਾਉਣ ਵਾਸਤੇ ਸਭ ਤੋਂ ਪਹਿਲਾਂ ਮਿੱਟੀ ਟੈਸਟ ਕਰੋ ਤੇ ਜ਼ਿਲ੍ਹੇ ਦੇ ਆਪਦੇ ਬਾਈ ਜੀ HDO ਨਾਲ ਜ਼ਰੂਰ ਗੱਲਬਾਤ ਕਰਿਓ ਜੀ, ਕਿਉਂਕਿ ਜ਼ਿਲ੍ਹੇ ਦਾ ਜਿਹੜਾ HDO ਆ ਉਹ ਤੁਹਾਨੂੰ ਬਾਈ ਜੀ ਸਬਸਿਡੀ ਵਗੈਰਾ ਜਿਹੜੀ ਕਿਸੇ ਕਿਸਮ ਦਾ ਵੀ ਤੁਸੀਂ ਬਾਗ ਲਾਉਣਾ, ਤੁਹਾਡੀ ਫਾਈਲ ਬਣੂਗੀ, ਤੁਹਾਨੂੰ ਸਬਸਿਡੀ ਮਿਲੂਗੀ, ਤੁਹਾਨੂੰ ਚੰਗੀ ਕੁਆਲਿਟੀ ਦੇ ਕਿਸੇ ਸਰਕਾਰੀ ਨਰਸਰੀ ਦੇ ਵਿੱਚੋਂ ਜਾਂ ਯੂਨੀਵਰਸਿਟੀ ਦੇ ਵਿੱਚੋਂ ਤੁਹਾਨੂੰ ਜਿਹੜੇ ਬੂਟੇ ਆ ਉਹ ਵੀ ਉਹ HDO ਸਾਹਿਬ ਤੁਹਾਨੂੰ ਲੈ ਕੇ ਦੇ ਦੇਣਗੇ। ਚੰਗੀ ਕੁਆਲਿਟੀ ਦੇ ਬੂਟੇ ਜਿਹੜੇ ਆ ਕਿਸੇ ਨਰਸਰੀ ਦੇ ਵਿੱਚੋਂ ਆਪਾਂ ਤੁਹਾਨੂੰ ਉਹ ਦਵਾਉਣਗੇ, ਯੂਨੀਵਰਸਿਟੀ ਚੋਂ ਦਵਾ ਦੇਣ ਜਾਂ ਕਿਤੋਂ ਵੀ ਦਵਾ ਦੇਣ। ਮਾੜਾ ਬੂਟਾ ਕਿਸੇ ਨਰਸਰੀ ਚੋਂ ਨਾ ਲਿਓ ਜੇ, ਕਿਉਂਕਿ ਨਰਸਰੀਆਂ ਵਾਲਿਆਂ ਦਾ ਕੰਮ ਹੁੰਦਾ ਵੇਚਣਾ। ਉਹ ਕਈ ਵਾਰੀ ਕੀ ਹੁੰਦਾ, ਕੋਈ ਬੂਟਾ ਬਿਮਾਰੀ ਵਾਲਾ ਹੁੰਦਾ, ਉਹ ਵੀ ਵਿੱਚੇ ਧੱਕ ਦਿੰਦੇ, ਉਹ ਸਾਰੇ ਬਾਗ ਦੇ ਵਿੱਚ ਹੀ ਮੁੜ ਕੇ ਆਪਣੀ ਸਮੱਸਿਆ ਆਉਣ ਲੱਗ ਪੈਂਦੀ ਆ। ਚੰਗੀ ਕੁਆਲਿਟੀ ਦੇ ਯੂਨੀਵਰਸਿਟੀ ਦੇ ਨਾਲ ਅਟੈਚਮੈਂਟ ਕਰੋ ਤੇ ਉੱਥੋਂ ਤੁਸੀਂ ਬੂਟੇ ਲਾਓ। ਤੁਹਾਨੂੰ ਆਹ ਹੁਸ਼ਿਆਰਪੁਰ ਨਰਸਰੀ ਦੇ ਬੂਟੇ ਆਪਣੇ ਹੀ ਆ, ਤੁਸੀਂ ਦੇਖ। ਤੇ ਜਿੰਨੇ ਵੀ ਭਰਾਵਾਂ ਨੇ ਬਾਗ ਲਾਉਣਾ ਹੈ ਉਹ ਬਾਈ ਜੀ ਘੱਟੋ ਘੱਟ 5 ਤੋਂ 7 ਫੁੱਟ ਜਿਹੜੀ ਬੋਕੀ ਹੁੰਦੀ ਆਪਣੀ ਉਹ ਜ਼ਰੂਰ ਮਾਰੋ ਵੀ ਥੱਲੇ ਕੋਈ ਰੋੜਾਂ ਦੀ ਤਹਿ ਨਾ ਹੋਵੇ। ਜੇ ਰੋੜਾਂ ਦੀ ਤਹਿ ਆ ਤਾਂ ਬਾਈ ਜੀ ਆਪਣਾ ਜਿਹੜਾ ਬਾਗ ਆ ਉੱਥੇ ਨਹੀਂ ਹੋਣਾ, ਕਿਉਂਕਿ ਰੋੜਾਂ ਵਾਲੇ ਥਾਂ ਜਿਹੜੇ ਬਾਗ ਉਹ ਕਾਮਯਾਬ ਨਹੀਂ। ਬਾਗ ਨੂੰ ਤਕੜੀ ਜ਼ਮੀਨ ਚਾਹੀਦੀ ਆ, ਗਸਰੀ ਹੋਵੇ, ਲਾਲ ਗਸਰੀ ਜ਼ਮੀਨ, ਤਾਂ ਉੱਥੇ ਬਾਗ ਤੁਸੀਂ ਜਿਹੜਾ ਮਰਜ਼ੀ ਲਾ ਦਿਓ ਜੀ, ਮਾਲਟਾ ਕਿੰਨੂ ਲਾ ਦਿਓ ਤਾਂ ਬਾਹਲਾ ਵਧੀਆ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।